ਇਸ ਸਮੇਂ ਇੱਕ ਖਾਸ ਵਿਸ਼ੇ ਤੁਹਾਡੇ ਸਾਹਮਣੇ ਲਿਆਵਾਂਗਾ। ਉਸ ਦਿਨ ਪੌਲੁਸ ਤੇ ਸਿਲਾਸ ਜੇਲ੍ਹ ਦੇ ਵਿੱਚ ਸੀ। ਉਹਨਾਂ ਨੂੰ ਜੇਲ੍ਹ ਦੇ ਵਿੱਚ ਸੁੱਟ ਦਿੱਤਾ, ਉਹਨਾਂ ਨੂੰ ਮਾਰਿਆ ਅਤੇ ਬਹੁਤ ਹੀ ਜ਼ਖਮੀ ਕੀਤਾ। ਹੱਥਾਂ ਤੇ ਪੈਰਾਂ ਨੂੰ ਜ਼ੰਜੀਰਾਂ ਦੇ ਵਿੱਚ ਜਕੜ ਦਿੱਤਾ। ਐਸੇ ਸਮੇਂ ਤੇ ਪੌਲੁਸ ਤੇ ਸਿਲਾਸ ਜੇਲ੍ਹ ਦੇ ਵਿੱਚ, ਚੋਰਾਂ ਦੇ ਵਿੱਚ, ਡਾਕੂਆਂ ਦੇ ਵਿੱਚ ਉਹਨਾਂ ਨੇ ਕੀ ਕੀਤਾ ਜਾਣਦੇ ਹੋ? ਪ੍ਰਾਰਥਨਾ ਕੀਤੀ। ਹੋਰ ਉਹਨਾਂ ਨੇ ਕੀ ਕੀਤਾ? ਪ੍ਰਭੂ ਦੀ ਮਹਿਮਾ ਕੀਤੀ। ਅਤੇ ਫਿਰ ਕੀ ਹੋਇਆ? ਪਰਮੇਸ਼ਵਰ ਨੇ ਅਦਭੁਤ ਤਰੀਕੇ ਨਾਲ ਭੂਚਾਲ ਭੇਜਿਆ। ਜ਼ਮੀਨ ਕੰਬ ਗਈ ਅਤੇ ਜੇਲ੍ਹ ਦੀਆਂ ਨੀਹਾਂ ਹਿੱਲ ਗਈਆਂ। ਦਰਵਾਜ਼ੇ ਖੁੱਲ੍ਹ ਗਏ ਅਤੇ ਬੇੜੀਆਂ ਟੁੱਟ ਗਈਆਂ। ਪਰਮੇਸ਼ਵਰ ਨੇ ਅਦਭੁਤ ਤਰੀਕੇ ਨਾਲ ਜਵਾਬ ਦਿੱਤਾ। ਆਮ ਤੌਰ ਤੇ ਜੇਲ੍ਹ ਦੇ ਦਰਵਾਜ਼ੇ ਖੁੱਲ੍ਹ ਜਾਣ ਤੇ, ਜੰਜੀਰਾਂ ਟੁੱਟ ਜਾਣ ਤੇ ਕੀ ਕੈਦੀ ਰੁਕਣਗੇ? ਭੱਜ ਜਾਣਗੇ। ਅਤੇ ਜੇਲ੍ਹ ਦੇ ਥਾਣੇਦਾਰ ਨੇ ਵੀ ਇਹੀ ਸੋਚਿਆ, ਸ਼ਾਇਦ ਸਾਰੇ ਕੈਦੀ ਭੱਜ ਗਏ ਆ। ਵੇਖਿਆ ਜਾਵੇ ਰੋਮੀ ਸਾਮਰਾਜ ਦੇ ਵਿੱਚ ਅਗਰ ਜੇਲ੍ਹ ਦੇ ਵਿੱਚ ਰਹਿਣ ਵਾਲੇ ਕੈਦੀ ਅਗਰ ਭੱਜ ਜਾਂਦੇ ਸੀ ਤਾਂ ਜੇਲ੍ਹ ਦੇ ਥਾਣੇਦਾਰ ਨੂੰ ਮਾਰਦੇ ਸੀ, ਮੌਤ ਦੇ ਘਾਟ ਉਤਾਰ ਦਿੰਦੇ ਸੀ। ਭੂਚਾਲ ਆਇਆ ਅਤੇ ਜੇਲ੍ਹ ਦੇ ਦਰਵਾਜ਼ੇ ਖੁੱਲ੍ਹ ਗਏ। ਇਹ ਸਭ ਵੇਖ ਕੇ ਜੇਲ੍ਹ ਦੇ ਥਾਣੇਦਾਰ ਨੇ ਆਪਣੀ ਤਲਵਾਰ ਨੂੰ ਕੱਢ ਕੇ ਉਸਨੇ ਸੋਚਿਆ ਸ਼ਾਇਦ ਸਾਰੇ ਕੈਦੀ ਭੱਜ ਗਏ ਆ। ਇਹ ਸੋਚ ਕੇ ਆਪਣੇ ਆਪ ਨੂੰ ਮਾਰਨ ਲੱਗਾ। ਜਦੋਂ ਮਾਰਨ ਲੱਗਾ ਤਾਂ ਇੱਕ ਆਵਾਜ਼ ਉਸਨੇ ਸੁਣੀ, ਤੂੰ ਆਪਣੇ ਆਪ ਦਾ ਕੋਈ ਨੁਕਸਾਨ ਨਾ ਕਰ। ਉਸ ਆਵਾਜ਼ ਨੂੰ ਸੁਣਦੇ ਹੀ ਰੁਕ ਗਿਆ, ਆਪਣਾ ਨੁਕਸਾਨ ਨਾ ਕਰ। ਮੇਰੇ ਭੈਣੋ ਅਤੇ ਭਰਾਵੋ, ਅੱਜ ਪਰਮੇਸ਼ਵਰ ਤੁਹਾਨੂੰ ਕਹਿ ਰਹੇ ਆ, ਆਪਣੇ ਆਪ ਦਾ ਕੋਈ ਵੀ ਨੁਕਸਾਨ ਨਾ ਕਰ। ਕਿਉਂਕਿ ਜੇਲ੍ਹ ਦਾ ਥਾਣੇਦਾਰ ਸੋਚ ਰਿਹਾ ਸੀ ਕਿ ਮੇਰਾ ਕੰਮ ਹੋ ਗਿਆ, ਸਾਰੇ ਕੈਦੀ ਭੱਜ ਗਏ ਹੋਣਗੇ। ਕੀ ਇਹ ਸੱਚ ਸੀ? ਇਹ ਸੱਚ ਨਹੀਂ ਸੀ। ਅੱਜ ਕੋਈ ਹੈ ਜੋ ਡਿਪਰੈਸ਼ਨ ਦੇ ਵਿੱਚੋਂ ਨਿਕਲ ਰਿਹਾ ਹੈ? ਉਸ ਦਿਨ ਮੇਰੀ ਕਹਾਣੀ ਖਤਮ ਆ, ਇਹ ਸੋਚ ਕੇ ਆਪਣੇ ਆਪ ਨੂੰ ਤਲਵਾਰ ਨਾਲ ਮਾਰਨ ਦੀ ਕੋਸ਼ਿਸ਼ ਕੀਤੀ। ਪੌਲੁਸ ਤੇ ਸਿਲਾਸ ਨੇ ਕੀ ਕਿਹਾ ਜਾਣਦੇ ਹੋ? ਰੁਕ ਜਾ।
ਤੈਨੂੰ ਮਰਨ ਦੀ ਲੋੜ ਨਹੀਂ ਆ। ਜਾਣਦੇ ਹੋ ਕੀ ਹੋਇਆ? ਜੋ ਮਰਨ ਵਾਲਾ ਸੀ ਉਹ ਰੁਕ ਗਿਆ ਪਿਆਰਿਓ। ਉਸ ਤੋਂ ਬਾਅਦ ਉਸਨੇ ਸੱਚ ਨੂੰ ਜਾਣ ਲਿਆ ਅਤੇ ਫਿਰ ਉਸਨੇ ਸੁਸਮਾਚਾਰ ਸੁਣਿਆ। ਉਸ ਤੋਂ ਬਾਅਦ ਥਾਣੇਦਾਰ ਉਸ ਨੂੰ ਆਪਣੇ ਘਰ ਲੈ ਕੇ ਗਿਆ ਅਤੇ ਉਹਨਾਂ ਦੇ ਜ਼ਖਮਾਂ ਨੂੰ ਸਾਫ਼ ਕੀਤਾ। ਉਸ ਤੋਂ ਬਾਅਦ ਉਹਦਾ ਸਾਰਾ ਪਰਿਵਾਰ ਬਚਾਇਆ ਗਿਆ ਪਿਆਰਿਓ, ਬਪਤਿਸਮਾ ਲਿਆ, ਵੱਡਾ ਚਮਤਕਾਰ ਹੋਇਆ। ਭੈਣੋ ਅਤੇ ਭਰਾਵੋ, ਤੁਸੀਂ ਸੋਚ ਰਹੇ ਹੋ ਮਰ ਜਾਵਾਂਗਾ। ਸੁਣੋ, ਤੁਹਾਡੇ ਪ੍ਰਤੀ ਪਰਮੇਸ਼ਵਰ ਦੀ ਉੱਤਮ ਯੋਜਨਾਵਾਂ ਹੈ। ਪਰਮੇਸ਼ਵਰ ਦੀ ਅਦਭੁਤ ਸੋਚ ਆ। ਤੁਸੀਂ ਸਿਰਫ ਇੱਕ ਕੰਮ ਕਰਨਾ ਹੈ, ਵਿਸ਼ਵਾਸ ਕਰਿਓ। ਜੋ ਕਰ ਰਹੇ ਹੋ ਉਸ ਨੂੰ ਵਿਸ਼ਵਾਸ ਦੇ ਨਾਲ ਹੀ ਕਰਿਓ। ਜੇ ਨੌਕਰੀ ਨਹੀਂ ਮਿਲ ਰਹੀ, ਬੜੀ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਮੈਨੂੰ ਨੌਕਰੀ ਨਹੀਂ ਮਿਲ ਰਹੀ, ਮੇਰਾ ਕੰਮ ਹੋ ਗਿਆ, ਹੁਣ ਮਰਨਾ ਹੀ ਠੀਕ ਹੈ। ਰੁਕੋ, ਮਰਨ ਦੀ ਲੋੜ ਨਹੀਂ ਆ। ਸੰਤਾਨ ਨਹੀਂ ਹੋ ਰਹੀ ਆ, ਸੰਤਾਨ ਨਹੀਂ ਹੋ ਰਹੀ ਆ, ਬੜਾ ਇਲਾਜ ਕਰਵਾਇਆ ਫਿਰ ਵੀ ਸੰਤਾਨ ਨਹੀਂ ਹੋਏਗੀ ਅਤੇ ਮੇਰੇ ਤੇ ਹੁਣ ਬਾਂਝ ਦੀ ਮੋਹਰ ਲੱਗ ਚੁੱਕੀ ਆ, ਹੁਣ ਮੇਰੇ ਲਈ ਮਰਨਾ ਹੀ ਠੀਕ ਹੈ। ਰੁਕ ਜਾ, ਤੁਹਾਨੂੰ ਮਰਨ ਦੀ ਲੋੜ ਨਹੀਂ ਆ। ਨੱਬੇ ਸਾਲ ਦੀ ਉਮਰ ਦੇ ਵਿੱਚ ਉਸ ਪਰਮੇਸ਼ਵਰ ਨੇ ਸਾਰਾ ਨੂੰ ਪੁੱਤਰ ਦਿੱਤਾ। ਉਹੀ ਪਰਮੇਸ਼ਵਰ ਤੁਹਾਡਾ ਹੈ, ਇਸ ਗੱਲ ਨੂੰ ਯਾਦ ਰੱਖੋ ਪਿਆਰਿਓ। ਤੀਸਰਾ ਹੈ ਡਰਿੰਕਸ। ਦਾਨੀਏਲ ਦੀ ਕਿਤਾਬ ਪੰਜਵਾਂ ਅਧਿਆਇ, ਬੈਲਸ਼ਸ਼ਰ ਨਾਮ ਦੇ ਰਾਜੇ ਨੇ ਆਪਣੇ ਹਜ਼ਾਰ ਪ੍ਰਧਾਨਾਂ ਦੇ ਲਈ ਵੱਡਾ ਭੋਜ ਤਿਆਰ ਕੀਤਾ ਅਤੇ ਉਹਨਾਂ ਹਜ਼ਾਰ ਲੋਕਾਂ ਦੇ ਸਾਹਮਣੇ ਦਾਖਮਧੂ ਪੀਤਾ। ਦਾਖਮਧੂ ਪੀਂਦੇ ਪੀਂਦੇ ਬੈਲਸ਼ਸ਼ਰ ਨੇ ਆਗਿਆ ਦਿੱਤੀ ਕਿ ਸੋਨੇ ਚਾਂਦੀ ਦੇ ਭਾਂਡੇ ਜਿਹੜੇ ਉਸ ਦੇ ਪਿਤਾ ਨਬੂਕਦਨੇਜ਼ਰ ਨੇ ਯਰੂਸ਼ਲਮ ਦੇ ਮੰਦਰ ਦੇ ਵਿੱਚੋਂ ਕੱਢੇ ਸੀ, ਉਹ ਲਿਆਂਦੇ ਜਾਣ, ਤਾਂ ਕਿ ਰਾਜਾ ਆਪਣੇ ਪ੍ਰਧਾਨ, ਰਾਣੀਆਂ ਅਤੇ ਰਖੇਲਾ ਸਮੇਤ ਉਹਨਾਂ ਵਿੱਚ ਪੀਵੇ। ਜਿਹੜਾ ਸ਼ਰਾਬ ਪੀਂਦਾ, ਕਹਿੰਦੇ ਉਹਦਾ ਦਿਮਾਗ ਕੰਮ ਨਹੀਂ ਕਰਦਾ, ਇਹ ਸੱਚ ਹੈ ਨਾ? ਇਹ ਇੱਕ ਰਾਜ ਤੇ ਰਾਜ ਕਰਨ ਵਾਲਾ ਰਾਜਾ ਹੈ। ਇਹ ਰਾਜੇ ਨੇ ਇੱਕ ਦਿਨ ਹਜ਼ਾਰ ਹਾਕਮਾਂ ਨੂੰ ਬੁਲਾ ਕੇ ਭੋਜਨ ਦਿੱਤਾ। ਉਸ ਭੋਜ ਦੇ ਵਿੱਚ ਆਮ ਤੌਰ ਤੇ ਸ਼ਰਾਬ ਵੀ ਹੁੰਦੀ ਆ ਅਤੇ ਨੱਚਣਾ ਗਾਉਣਾ ਵੀ ਹੁੰਦਾ ਹੈ। ਬੈਲਸ਼ਸ਼ਰ ਜਿੰਨੇ ਦੇਸ਼ ਤੇ ਰਾਜ ਕਰਨਾ ਹੈ, ਕਹਿ ਰਿਹਾ ਸ਼ਰਾਬ ਪੀਵਾਂਗਾ। ਉਹਨੇ ਆਪ ਹੀ ਨਹੀਂ ਪੀਤੀ, ਉਸਨੇ ਸਾਰਿਆਂ ਨੂੰ ਬੁਲਵਾ ਕੇ ਕਿਹਾ ਇਹਨਾਂ ਨੂੰ ਵੀ ਪਿਲਾਵਾਂਗਾ। ਸਭ ਨੂੰ ਪਿਲਾਈ ਹੀ ਨਹੀਂ, ਕਹਿ ਰਿਹਾ ਆਪਣੀਆਂ ਪਤਨੀਆਂ ਨੂੰ ਵੀ ਪਿਲਾਵਾਂਗਾ। ਤੁਸੀਂ ਜਾਣਦੇ ਹੋ ਜਦੋਂ ਅਸੀਂ ਫੈਮਿਲੀ ਸ਼ਬਦ ਦਾ ਇਸਤੇਮਾਲ ਕਰਦੇ ਹਾਂ, ਯਾਨੀ ਇੱਕ ਪਰਿਵਾਰ, ਪਤੀ, ਪਤਨੀ ਅਤੇ ਬੱਚੇ, ਫੈਮਿਲੀ ਕਹਿੰਦੇ ਆ, ਠੀਕ ਆ। ਜੇ ਤੁਸੀਂ ਧਿਆਨ ਦੇ ਨਾਲ ਵੇਖੋਗੇ ਤਾਂ ਕਈ ਬਾਰ ਦੇ ਵਿੱਚ ਇਸ ਤਰ੍ਹਾਂ ਲਿਖਿਆ ਹੁੰਦਾ ਹੈ, ਫੈਮਿਲੀ ਬਾਰ ਐਂਡ ਰੈਸਟੋਰੈਂਟ।
ਫੈਮਿਲੀ ਬਾਰ ਐਂਡ ਰੈਸਟੋਰੈਂਟ ਲਿਖਿਆ ਹੁੰਦਾ ਹੈ। ਯਾਨੀ ਅਰਥ ਕੀ ਆ? ਪਰਿਵਾਰ ਦੇ ਨਾਲ ਆਓ, ਖਾਓ, ਪੀਓ ਅਤੇ ਲੜੋ। ਇਹ ਪਿਆਰਿਓ ਕੀ ਆ? ਇਹ ਦੇਹ ਪਰਮੇਸ਼ਵਰ ਦਾ ਮੰਦਰ ਹੈ, ਬਾਈਬਲ ਦੱਸਦੀ ਆ। ਇਹ ਦੇਹ ਤੁਹਾਡੀ ਨਹੀਂ ਆ। ਪਰਮੇਸ਼ਵਰ ਨੇ ਆਪਣੀ ਮਹਾਨ ਕਿਰਪਾ ਨਾਲ ਇਹ ਸਰੀਰ ਨੂੰ ਬਣਾਇਆ ਹੈ। ਜ਼ਮੀਨ ਦੀ ਮਿੱਟੀ ਦੇ ਵਿੱਚੋਂ ਪਰਮੇਸ਼ਵਰ ਨੇ ਇਨਸਾਨ ਨੂੰ ਆਪਣੇ ਸਰੂਪ ਤੇ ਬਣਾਇਆ ਅਤੇ ਉਸ ਦੇ ਵਿੱਚ ਜੀਵਨ ਦਾ ਸਾਹ ਪਾ ਦਿੱਤਾ ਅਤੇ ਮਨੁੱਖ ਜਿਉਂਦਾ ਪ੍ਰਾਣੀ ਬਣ ਗਿਆ। ਅੱਜ ਜੋ ਤੁਹਾਡਾ ਸਰੀਰ ਹੈ, ਇਹ ਪਰਮੇਸ਼ਵਰ ਦਾ ਦਿੱਤਾ ਗਿਆ ਹੈ। ਤੁਹਾਡਾ ਸਰੀਰ ਪਰਮੇਸ਼ਵਰ ਦਾ ਮੰਦਿਰ ਹੈ, ਬਾਈਬਲ ਦੱਸਦੀ ਆ। ਕੀ ਤੁਸੀਂ ਨਹੀਂ ਜਾਣਦੇ ਤੁਹਾਡੀ ਦੇਹ ਪਰਮੇਸ਼ਵਰ ਦਾ ਮੰਦਰ ਹੈ? ਕੀ ਤੁਸੀਂ ਨਹੀਂ ਜਾਣਦੇ ਇਹ ਸਰੀਰ ਪਰਮੇਸ਼ਵਰ ਦਾ ਵਾਸ ਸਥਾਨ ਹੈ? ਪਰਮੇਸ਼ਵਰ ਇਸ ਦੇਹ 'ਚ ਵਾਸ ਕਰਨਾ ਚਾਹੁੰਦੇ ਆ। ਬਾਈਬਲ ਦੱਸਦੀ ਆ, ਜੇਕਰ ਕੋਈ ਇਸ ਮੰਦਰ ਨੂੰ ਨਾਸ਼ ਕਰੇਗਾ ਤਾਂ ਮੈਂ ਉਸ ਦਾ ਨਾਸ਼ ਕਰਾਂਗਾ। ਇਹ ਮੇਰਾ ਸਰੀਰ ਆ, ਮੇਰੀ ਮਰਜ਼ੀ ਆ, ਮੇਰੀ ਮਰਜ਼ੀ ਆ, ਮੈਂ ਜੋ ਮਰਜ਼ੀ ਕਰਾਂ, ਇਹ ਮੇਰੀ ਹੀ ਮਰਜ਼ੀ ਹੈ। ਮੇਰੀ ਜਾਇਦਾਦ ਆ, ਮੇਰੀ ਮਰਜ਼ੀ ਆ। ਇਹ ਸਭ ਕਿਹਨੇ ਦਿੱਤਾ? ਤੁਹਾਨੂੰ ਇਹ ਜਾਇਦਾਦ ਕਿਹਨੇ ਦਿੱਤੀ ਆ? ਮੇਰੇ ਕੋਲ ਜ਼ਮੀਨ ਆ, ਇਹ ਜ਼ਮੀਨ ਕਿਹਨੇ ਦਿੱਤੀ ਹੈ? ਇੱਕ ਵਾਰ ਸੋਚ ਕੇ ਵੇਖੋ, ਅੱਜ ਇਨਸਾਨ ਕੋਲ ਜੋ ਕੁਝ ਵੀ ਆ ਉਹ ਕਿੱਥੋਂ ਆਇਆ ਹੈ ਪਿਆਰਿਓ? ਤੁਹਾਡੇ ਕੋਲ ਜੋ ਸੋਨਾ ਹੈ ਉਹ ਕਿੱਥੋਂ ਆਇਆ? ਇਸ ਜ਼ਮੀਨ ਦੇ ਵਿੱਚੋਂ। ਤੁਸੀਂ ਜੋ ਕੱਪੜੇ ਪਾਏ ਆ ਉਹ ਕਿੱਥੋਂ ਆਇਆ? ਇਸ ਜ਼ਮੀਨ ਚੋਂ। ਤੁਸੀਂ ਜੋ ਫਰਨੀਚਰ ਲਿਆ ਹੈ ਉਹ ਕਿੱਥੋਂ ਆਇਆ ਹੈ? ਇਸ ਜ਼ਮੀਨ ਦੇ ਵਿੱਚੋਂ ਹੀ। ਇਹ ਰੁੱਖ ਕਿੱਥੋਂ ਆਇਆ? ਜ਼ਮੀਨ ਚੋਂ। ਅੱਜ ਇਨਸਾਨ ਦੇ ਕੋਲ ਜੋ ਕੁਝ ਵੀ ਆ ਕਿੱਥੋਂ ਆਇਆ ਹੈ? ਜ਼ਮੀਨ ਦੇ ਵਿੱਚੋਂ। ਇਹ ਜ਼ਮੀਨ ਕਿੱਥੋਂ ਆਈ? ਪਰਮੇਸ਼ਵਰ ਦੇ ਬਣਾਉਣ ਦੇ ਨਾਲ ਹੀ ਇਹ ਜ਼ਮੀਨ ਆਈ। ਸੋ ਅੱਜ ਤੁਹਾਡੇ ਕੋਲ ਜੋ ਕੁਝ ਵੀ ਆ ਇਹ ਸਭ ਪਰਮੇਸ਼ਵਰ ਦਾ ਦਿੱਤਾ ਗਿਆ ਹੈ, ਤੁਹਾਡਾ ਕੁਝ ਵੀ ਨਹੀਂ ਆ। ਇਸ ਲਈ ਮੈਂ ਪੁੱਛਦਾ ਹਾਂ, ਸੰਸਾਰ 'ਚ ਲਿਆਉਂਦੇ ਸਮੇਂ ਤੁਸੀਂ ਕੁਝ ਲੈ ਕੇ ਆਏ ਸੀ? ਅਤੇ ਇਸ ਗੱਲ ਤੇ ਗੌਰ ਕਰਿਓ, ਤੁਸੀਂ ਲੈ ਕੇ ਕੁਝ ਨਹੀਂ ਆਏ ਅਤੇ ਜਾਂਦੇ ਜਾਂਦੇ ਵੀ ਕੁਝ ਨਹੀਂ ਲਿਜਾ ਸਕੋਗੇ। ਧਿਆਨ ਨਾਲ ਸੁਣੋ, ਇਹ ਸਰੀਰ ਪਰਮੇਸ਼ਵਰ ਦੁਆਰਾ ਦਿੱਤਾ ਗਿਆ ਇੱਕ ਅਦਭੁਤ ਵਾਸ ਸਥਾਨ ਹੈ। ਇਹ ਸਰੀਰ 'ਚ ਪਰਮੇਸ਼ਵਰ ਦਾ ਆਤਮਾ ਰਹਿੰਦਾ ਹੈ। ਇਸ ਗੱਲ ਤੇ ਗੌਰ ਕਰਿਓ ਭੈਣੋ ਤੇ ਭਰਾਵੋ, ਇਸ ਸਰੀਰ ਦੇ ਵਿੱਚ ਜਦ ਤੱਕ ਆਤਮਾ ਹੈ ਉਦੋਂ ਤੱਕ ਹੀ ਇਸ ਦੀ ਅਹਿਮੀਅਤ ਆ। ਜਦੋਂ ਆਤਮਾ ਸਰੀਰ ਨੂੰ ਛੱਡ ਕੇ ਚਲਾ ਗਿਆ, ਇਹਦੀ ਕੀਮਤ ਖਤਮ ਹੋ ਜਾਵੇਗੀ। ਜਿਸ ਦਿਨ ਤੁਹਾਡਾ ਆਤਮਾ ਸਰੀਰ ਨੂੰ ਛੱਡ ਦਿੰਦਾ ਹੈ, ਉਸ ਦਿਨ ਤੁਹਾਡਾ ਸਰੀਰ ਮਿੱਟੀ 'ਚ ਮਿਲ ਜਾਂਦਾ ਹੈ ਅਤੇ ਫਿਰ ਖਤਮ ਹੋ ਜਾਂਦਾ ਹੈ। ਤੁਹਾਡੀ ਆਤਮਾ ਅਮਰ ਹੈ। ਇਨਸਾਨੀ ਸਰੀਰ ਮਿੱਟੀ 'ਚੋਂ ਬਣਿਆ, ਮਿੱਟੀ 'ਚ ਮਿਲ ਜਾਂਦਾ ਹੈ। ਸੁਣੋ, ਤੁਸੀਂ ਆਪਣੇ ਸਰੀਰ ਦੇ ਬਾਰੇ ਨਹੀਂ ਸੋਚਣਾ। ਇਹ ਜੋ ਮਿੱਟੀ 'ਚੋਂ ਬਣਿਆ ਹੈ ਮਿੱਟੀ 'ਚ ਮਿਲ ਜਾਵੇਗਾ। ਇਸ ਗੱਲ ਤੇ ਗੌਰ ਕਰਿਓ। ਜੋ ਪਰਮੇਸ਼ਵਰ ਦੇ ਕੋਲੋਂ ਆਇਆ ਹੈ ਅਤੇ ਜਿਸ ਨੇ ਪਰਮੇਸ਼ਵਰ ਦੇ ਕੋਲ ਵਾਪਸ ਜਾਣਾ ਹੈ, ਉਸ ਦੀ ਚਿੰਤਾ ਕਰੋ, ਕਿਉਂਕਿ ਤੁਹਾਡਾ ਆਤਮਾ ਮਰਦਾ ਨਹੀਂ ਆ, ਅਮਰ ਹੈ।
ਜੇ ਤੁਸੀਂ ਆਪਣੇ ਸਰੀਰ ਦਾ ਸਹਾਰਾ ਲੈ ਕੇ ਇਸ ਜ਼ਮੀਨ ਤੇ ਗੰਦੇ ਕੰਮਾਂ ਨੂੰ ਕਰੋਗੇ, ਜਿਸ ਆਤਮਾ ਨੇ ਪਰਮੇਸ਼ਵਰ ਦੇ ਕੋਲ ਵਾਪਸ ਜਾਣਾ ਹੈ, ਜੇਕਰ ਉਹ ਨਾ ਗਿਆ ਤਾਂ ਸਜ਼ਾ ਪਾਉਣ ਲਈ ਨਰਕ ਵਿੱਚ ਜਾਵੇਗਾ। ਤੁਹਾਨੂੰ ਸਮਝਾਉਣ ਲਈ ਦੱਸਦਾ ਹਾਂ। ਮੰਨ ਲਓ ਤੁਸੀਂ ਗੋਆ ਗਏ। ਕਿਉਂ ਗਏ? ਉੱਥੇ ਸੁੰਦਰ ਬੀਚ ਹੁੰਦੇ ਆ। ਉੱਥੋਂ ਫਿਰ ਮੈਸੂਰ, ਊਟੀ, ਉੱਥੋਂ ਦੇ ਗਾਰਡਨ ਬਹੁਤ ਵਧੀਆ ਹੈ, ਉੱਥੇ ਮੌਸਮ ਵਧੀਆ ਹੁੰਦਾ ਹੈ। ਤੁਸੀਂ ਘੁੰਮਣ ਦੇ ਲਈ ਗਏ, ਵਧੀਆ ਗੱਲ ਆ। ਤੁਸੀਂ ਘੁੰਮਣ ਦੇ ਲਈ ਗਏ, ਪਰਮੇਸ਼ਵਰ ਦੀ ਬਣਾਈ ਗਈ ਕੁਦਰਤ ਨੂੰ ਵੇਖਣ ਦੇ ਲਈ ਤੁਸੀਂ ਊਟੀ ਗਏ, ਬੈਂਗਲੌਰ ਗਏ, ਕੋਡਾਈਕਨਾਲ ਗਏ, ਗੋਆ ਗਏ। ਵੈਰੀ ਗੁੱਡ। ਕਾਹਦੇ ਲਈ ਗਏ? ਪਰਮੇਸ਼ਵਰ ਦੀ ਬਣਾਈ ਗਈ ਸੁੰਦਰ ਸ੍ਰਿਸ਼ਟੀ ਨੂੰ ਵੇਖਣ ਦੇ ਲਈ ਗਏ। ਮੰਨ ਲਓ ਉੱਥੇ ਜਾਣ ਤੋਂ ਬਾਅਦ ਵੈਸ਼ਿਆਵਾਂ ਨੂੰ ਵੇਖਿਆ, ਵੈਸ਼ਿਆਵਾਂ ਦੇ ਨਾਲ ਸਮਾਂ ਬਿਤਾਉਣ ਲੱਗੇ। ਜੇ ਗੈਮਲਿੰਗ ਸੀ ਤਾਂ ਗੈਮਲਿੰਗ ਕਰਨੀ ਸ਼ੁਰੂ ਕੀਤੀ। ਵੈਸ਼ਿਆਵਾਂ ਦੇ ਕੋਲ ਗਏ ਅਤੇ ਗੈਮਲਿੰਗ ਦੇ ਵਿੱਚ ਤੁਸੀਂ ਫੜੇ ਗਏ। ਪੁਲਿਸ ਵਾਲਿਆਂ ਨੇ ਰੇਡ ਕੀਤੀ, ਵੈਸ਼ਿਆਵਾਂ ਨੂੰ ਵੀ ਫੜ ਲਿਆ, ਤੁਹਾਨੂੰ ਵੀ ਫੜ ਲਿਆ। ਕਿੱਥੇ ਲੈ ਕੇ ਗਏ? Police station. ਤੁਸੀਂ ਅਸਲ 'ਚ ਕਿੱਥੋਂ ਗਏ ਹੋ? ਮੰਨ ਲਓ ਹੈਦਰਾਬਾਦ ਤੋਂ ਗਏ। ਕਿਉਂ ਗਏ ਸੀ? ਉੱਥੋਂ ਦੇ ਇਲਾਕੇ ਦੀ ਸੁੰਦਰਤਾ ਨੂੰ ਵੇਖ ਕੇ ਆਨੰਦ ਮਾਣਨ ਦੇ ਲਈ। ਤੁਸੀਂ ਅਸਲ 'ਚ ਹੈਦਰਾਬਾਦ ਆਉਣਾ ਸੀ ਅਤੇ ਕਿੱਥੇ ਚਲੇ ਗਏ? ਪੁਲਿਸ ਸਟੇਸ਼ਨ ਚਲੇ ਗਏ। ਉਹ ਕੀ ਕਰਨਗੇ? ਸਜ਼ਾ ਦੇਣਗੇ। ਤੁਹਾਨੂੰ ਸਮਝਾਉਣ ਲਈ ਦੱਸ ਰਿਹਾ ਹਾਂ, ਜਦ ਵੀ ਪਰਮੇਸ਼ਵਰ ਨੇ ਮਨੁੱਖ ਨੂੰ ਇਸ ਧਰਤੀ ਤੇ ਬਣਾਇਆ ਸੀ ਅਤੇ ਜਦੋਂ ਮੈਨੂੰ ਇਸ ਧਰਤੀ ਤੇ ਭੇਜਿਆ, ਕਿਉਂ ਭੇਜਿਆ ਜਾਣਦੇ ਹੋ? ਮੈਂ ਅਦਭੁਤ ਤਰੀਕੇ ਨਾਲ ਰਚਿਆ ਗਿਆ ਹਾਂ। ਮੈਂ ਅਦਭੁਤ ਸ੍ਰਿਸ਼ਟੀ ਦੀ ਰਚਨਾ ਕੀਤੀ ਆ। ਤੁਸੀਂ ਉਸ ਜ਼ਮੀਨ ਤੇ ਜਾਓ, ਮੇਰੀ ਬਣਾਈ ਗਈ ਸ੍ਰਿਸ਼ਟੀ ਦਾ ਆਨੰਦ ਮਾਣੋ। ਤੁਹਾਨੂੰ ਜੋ ਕੁਝ ਦਿੱਤਾ ਗਿਆ ਹੈ ਉਹਦੇ ਵਿੱਚ ਖਰਾਈ ਅਤੇ ਇਮਾਨਦਾਰੀ ਦੇ ਨਾਲ ਚੱਲੋ ਅਤੇ ਆਪਣੀ ਯਾਤਰਾ ਖਤਮ ਕਰਨ ਤੋਂ ਬਾਅਦ ਮੇਰੇ ਕੋਲ ਵਾਪਸ ਆ ਜਾਓ। ਵਾਪਸ ਮੇਰੇ ਕੋਲ ਮੁੜ ਆਓ। ਦਾਨੀਏਲ ਦੀ ਕਿਤਾਬ ਆਖਰੀ ਅਧਿਆਇ ਇਹੀ ਬਿਆਨ ਕਰਦਾ ਹੈ। ਜਿਹੜਾ ਵਿਅਕਤੀ ਹੈਦਰਾਬਾਦ ਜਾਣ ਵਾਲਾ ਸੀ ਉਹ ਹੈਦਰਾਬਾਦ ਨਹੀਂ ਆਇਆ ਅਤੇ ਕਿੱਥੇ ਚਲਾ ਗਿਆ? ਕਿੱਥੇ ਚਲਾ ਗਿਆ? Police station. ਕਿਉਂ? ਪਾਪਮਈ ਕੰਮਾਂ ਦੇ ਕਾਰਨ। ਉੱਥੇ ਕੀ ਹੋਏਗਾ? ਸਜ਼ਾ ਦਿੱਤੀ ਜਾਏਗੀ। ਅੱਜ ਉਹ ਸਾਡੇ ਲਈ ਵੀ ਆ। ਜੋ ਆਤਮਾ ਪਰਮੇਸ਼ਵਰ ਤੋਂ ਆਇਆ ਹੈ ਵਾਪਸ ਪਰਮੇਸ਼ਵਰ ਕੋਲ ਜਾਏਗਾ। ਜੇ ਨਹੀਂ ਗਿਆ ਤਾਂ ਸਜ਼ਾ ਮਿਲਣ ਵਾਲੀ ਜਗ੍ਹਾ ਤੇ ਜਾਏਗੀ ਅਤੇ ਉਸ ਜਗ੍ਹਾ ਦਾ ਨਾਮ ਹੈ ਨਰਕ, ਜਿੱਥੇ ਅੱਗ ਬੁਝੇਗੀ ਨਹੀਂ, ਕੀੜਾ ਮਰੇਗਾ ਨਹੀਂ, ਭਿਆਨਕ ਅੱਗ। ਉਹ ਜਗ੍ਹਾ ਤੁਹਾਡੇ ਲਈ ਨਹੀਂ ਆ। ਲੇਕਿਨ ਇਹ ਸਰੀਰ ਦੇ ਦੁਆਰਾ ਜੋ ਤੁਸੀਂ ਪਾਪਮਈ ਕੰਮ ਕਰੋਗੇ, ਜੋ ਗਲਤ ਕੰਮ ਕਰੋਗੇ, ਉਹ ਭੈੜੇ ਕੰਮ ਕੀ ਕਰਦੇ ਆ ਜਾਣਦੇ ਹੋ? ਤੁਹਾਡੀ ਆਤਮਾ ਨੂੰ ਨਰਕ ਵਿੱਚ ਲੈ ਜਾਂਦੇ ਆ।
ਇਹ ਸਰੀਰ ਤੁਹਾਡਾ ਨਹੀਂ ਆ, ਪਰਮੇਸ਼ਵਰ ਦਾ ਹੈ। ਇਹ ਸਰੀਰ ਪਰਮੇਸ਼ਵਰ ਦੇ ਰਹਿਣ ਦੀ ਜਗ੍ਹਾ ਹੈ। ਜੇ ਇਸ ਨੂੰ ਨਾਸ਼ ਕਰੋਗੇ ਤਾਂ ਪਰਮੇਸ਼ਵਰ ਸਜ਼ਾ ਦੇਵੇਗਾ। ਇਹ ਸੱਚ ਹੈ। ਬੈਲਸ਼ਸ਼ਰ ਨਾਮ ਦੇ ਰਾਜੇ ਨੇ ਕੀ ਕੀਤਾ ਜਾਣਦੇ ਹੋ? ਆਪਣੇ ਲੋਕਾਂ ਦੇ ਨਾਲ ਮਿਲ ਕੇ ਪੀ ਰਿਹਾ ਸੀ। ਪਰਮੇਸ਼ਵਰ ਦੇ ਭਵਨ ਦੇ ਉਹਨਾਂ ਪਵਿੱਤਰ ਭਾਂਡਿਆਂ ਨੂੰ ਲਿਆ ਕੇ ਉਹਨਾਂ ਪਵਿੱਤਰ ਭਾਂਡਿਆਂ ਦੇ ਵਿੱਚ ਸ਼ਰਾਬ ਉਹਨਾਂ 'ਚ ਪਾ ਕੇ ਉਹਨਾਂ ਭਾਂਡਿਆਂ ਨੂੰ ਅਪਵਿੱਤਰ ਕੀਤਾ। ਇਸ ਲਈ ਗੌਰ ਕਰਿਓ, ਜੋ ਪਰਮੇਸ਼ਵਰ ਦੇ ਭਵਨ 'ਚ ਸੀ ਉਹਨਾਂ ਬਰਤਨਾਂ ਨੂੰ ਅਪਵਿੱਤਰ ਕਰਨ ਦੇ ਲਈ ਉਹਨਾਂ ਭਾਂਡਿਆਂ ਦਾ ਇਸਤੇਮਾਲ ਕੀਤਾ। ਜਿੱਥੇ ਪਰਮੇਸ਼ਵਰ ਰਹਿੰਦਾ ਹੈ, ਇਹ ਸਰੀਰ ਪਰਮੇਸ਼ਵਰ ਦਾ ਮੰਦਰ ਹੈ। ਪਰਮੇਸ਼ਵਰ ਦੇ ਮੰਦਰ ਰੂਪੀ ਸਰੀਰ ਨੂੰ ਜੇ ਤੁਸੀਂ ਗੰਦਾ ਕਰੋਗੇ ਤਾਂ ਪਰਮੇਸ਼ਵਰ ਬਰਦਾਸ਼ਤ ਨਾ ਕਰੇਗਾ। ਯਰੂਸ਼ਲਮ ਦੇ ਮੰਦਰ ਦੇ ਵਿੱਚ ਜਿਹੜੇ ਭਾਂਡੇ ਸੀ, ਨਬੂਕਦਨੇਜ਼ਰ ਨੇ ਉਹਨਾਂ ਨੂੰ ਲਿਜਾ ਕੇ ਆਪਣੇ ਦੇਵਤਿਆਂ ਦੇ ਖਜ਼ਾਨਿਆਂ 'ਚ ਜਦੋਂ ਰੱਖ ਦਿੱਤੇ, ਬੈਲਸ਼ਸ਼ਰ ਨੇ ਉਹਨਾਂ ਭਾਂਡਿਆਂ ਨੂੰ ਮੰਗਵਾ ਕੇ ਪਵਿੱਤਰ ਭਵਨ ਦੇ ਭਾਂਡਿਆਂ ਦੇ ਵਿੱਚ ਜਦੋਂ ਸ਼ਰਾਬ ਪਾ ਕੇ ਪੀ ਰਿਹਾ ਸੀ ਤਾਂ ਪਰਮੇਸ਼ਵਰ ਨੇ ਵੇਖਿਆ, ਤੂੰ ਮੇਰੇ ਭਾਂਡਿਆਂ ਨੂੰ ਅਪਵਿੱਤਰ ਕਰ ਰਿਹਾ ਹੈ। ਫਿਰ ਕੀ ਹੋਇਆ? ਪੰਜ ਅਧਿਆਏ ਬਾਈ ਵਚਨ ਨੂੰ ਪੜ੍ਹ ਰਿਹਾ ਹਾਂ। ਤਾਂ ਵੀ ਹੇ ਬੈਲਸ਼ਸ਼ਰ, ਤੂੰ ਜੋ ਉਸ ਦਾ ਪੁੱਤਰ ਹੈ ਅਤੇ ਇਹ ਸਭ ਕੁਝ ਜਾਣਦਾ ਸੀ, ਤਾਂ ਵੀ ਤੇਰਾ ਮਨ ਨਰਮ ਨਾ ਹੋਇਆ ਅਤੇ ਤੂੰ ਸਵਰਗ ਦੇ ਪਰਮੇਸ਼ਵਰ ਦੇ ਵਿਰੁੱਧ ਸਿਰ ਚੱਕ ਕੇ ਪਰਮੇਸ਼ਵਰ ਦੇ ਭਵਨ ਦੇ ਬਰਤਨ ਮੰਗਵਾ ਕੇ ਆਪਣੇ ਸਾਹਮਣੇ ਰੱਖ ਲਏ ਅਤੇ ਤੂੰ ਆਪਣੇ ਪ੍ਰਧਾਨ ਰਖੇਲਾ ਅਤੇ ਆਪਣੀਆਂ ਪਤਨੀਆਂ ਸਮੇਤ ਉਹਦੇ ਵਿੱਚ ਦਾਖ ਮਧੂ ਪੀਤਾ ਅਤੇ ਸੋਨੇ, ਚਾਂਦੀ, ਪਿੱਤਲ ਅਤੇ ਲੱਕੜੀ ਦੇ ਦੇਵਤੇ ਜੋ ਨਾ ਦੇਖਦੇ, ਨਾ ਸੁਣਦੇ, ਨਾ ਕੁਝ ਸਮਝਦੇ ਆ, ਉਹਨਾਂ ਨੂੰ ਤਾਂ ਤੂੰ ਉੱਚਾ ਕੀਤਾ, ਲੇਕਿਨ ਪਰਮੇਸ਼ਵਰ ਨੂੰ, ਜਿਹਦੇ ਹੱਥ ਵਿੱਚ ਤੇਰੀ ਜਾਨ ਆ ਅਤੇ ਜਿਹਦੇ ਵਸ ਦੇ ਵਿੱਚ ਤੇਰਾ ਸਭ ਚੱਲਣਾ ਫਿਰਨਾ ਹੈ, ਉਸ ਦਾ ਤੂੰ ਆਦਰ ਨਾ ਕੀਤਾ। ਅਤੇ ਤਾਂ ਹੀ ਇਹ ਹੱਥ ਉਹਦੇ ਵੱਲੋਂ ਆਇਆ ਹੈ ਅਤੇ ਇਹ ਸ਼ਬਦ ਲਿਖੇ ਗਏ ਆ। ਜੋ ਸ਼ਬਦ ਲਿਖੇ ਗਏ ਆ ਉਹ ਇਹ ਹੈ, ਮਨੇ ਮਨੇ ਤਕੇਲ ਉਪਰਸਿਨ। ਇਸ ਲਿਖਤ ਦਾ ਅਰਥ ਹੈ ਮਨੇ ਅਰਥਾਤ ਪਰਮੇਸ਼ਵਰ ਨੇ ਤੇਰੇ ਰਾਜ ਦੇ ਦਿਨ ਗਿਣ ਕੇ ਉਹਨਾਂ ਦਾ ਅੰਤ ਕਰ ਦਿੱਤਾ ਹੈ। ਤਕੇਲ ਅਰਥਾਤ ਮੰਨ ਲਓ ਤੂੰ ਤੱਕੜੀ ਵਿੱਚ ਤੋਲਿਆ ਗਿਆ ਅਤੇ ਹਲਕਾ ਪਾਇਆ ਗਿਆ ਹੈ। ਪਰੇਜ਼ ਅਰਥਾਤ ਤੇਰਾ ਰਾਜ ਵੰਡ ਕੇ ਮਾਦੀਆਂ ਅਤੇ ਫਾਰਸੀਆਂ ਨੂੰ ਦਿੱਤਾ ਗਿਆ ਹੈ। ਬੈਲਸ਼ਸ਼ਰ, ਪਰਮੇਸ਼ਵਰ ਦੇ ਪਵਿੱਤਰ ਭਵਨ ਦੇ ਭਾਂਡਿਆਂ ਨੂੰ ਤੂੰ ਅਪਵਿੱਤਰ ਕੀਤਾ ਹੈ। ਪਰਮੇਸ਼ਵਰ ਨੇ ਤੈਨੂੰ ਤੱਕੜੀ 'ਚ ਤੋਲਿਆ, ਤੂੰ ਹਲਕਾ ਪਾਇਆ ਗਿਆ। ਤੂੰ ਪਰਮੇਸ਼ਵਰ ਦੇ ਮੁਤਾਬਿਕ ਜੀਵਨ ਨਹੀਂ ਜੀ ਪਾਇਆ ਅਤੇ ਪਰਮੇਸ਼ਵਰ ਨੇ ਤੈਨੂੰ ਤੋਲਿਆ ਅਤੇ ਹੁਣ ਤੇਰਾ ਰਾਜ ਤੇਰੇ ਤੋਂ ਖੋਹਣ ਜਾ ਰਿਹਾ ਹੈ। ਫਾਰਸੀਆਂ ਨੂੰ ਤੇਰਾ ਰਾਜ ਦੇਣ ਜਾ ਰਿਹਾ ਹੈ। ਤੇਰਾ ਕੰਮ ਹੋ ਗਿਆ ਹੈ।
ਤੂੰ ਪਰਮੇਸ਼ਵਰ ਦੇ ਭਾਂਡਿਆਂ ਨੂੰ ਅਪਵਿੱਤਰ ਕੀਤਾ ਹੈ। ਭੈਣੋ ਤੇ ਭਰਾਵੋ ਸੁਣੋ, ਇਹ ਸਰੀਰ ਪਰਮੇਸ਼ਵਰ ਦਾ ਮੰਦਰ ਹੈ। ਇਸ ਮੰਦਰ ਨੂੰ ਜੇ ਅਪਵਿੱਤਰ ਕਰਾਂਗੇ ਤਾਂ ਪਰਮੇਸ਼ਵਰ ਦਾ ਗੁੱਸਾ ਭੜਕੇਗਾ। ਕੀ ਤੁਸੀਂ ਨਹੀਂ ਜਾਣਦੇ ਤੁਹਾਡੀ ਦੇਹ ਪਰਮੇਸ਼ਵਰ ਦਾ ਮੰਦਰ ਹੈ ਅਤੇ ਇਸ ਨੂੰ ਜੇ ਤੁਸੀਂ ਨਾਸ਼ ਕਰੋਗੇ ਤਾਂ ਮੈਂ ਉਸ ਨੂੰ ਨਾਸ਼ ਕਰਾਂਗਾ। ਸ਼ਰਾਬ ਪੀ ਕੇ ਮਨ ਮਰਜ਼ੀਆਂ ਦੇ ਨਾਲ ਮਨ ਮਰਜ਼ੀਆਂ ਕਰਕੇ, ਜੇ ਗੰਦੇ ਵਿਚਾਰਾਂ ਦੇ ਨਾਲ ਤੁਸੀਂ ਆਪਣੇ ਸਰੀਰ ਨੂੰ ਨਾਸ਼ ਕਰ ਰਹੇ ਹੋ ਤਾਂ ਪਰਮੇਸ਼ਵਰ ਚੁੱਪ ਨਹੀਂ ਰਹਿਣਗੇ, ਸਜ਼ਾ ਦੇਣਗੇ। ਅਗਰ ਅੱਜ ਤੁਸੀਂ ਇਹਨਾਂ ਹਾਲਾਤਾਂ ਦੇ ਵਿੱਚ ਹੋ ਤਾਂ ਪਰਮੇਸ਼ਵਰ ਤੁਹਾਨੂੰ ਤੱਕੜੀ ਤੇ ਰੱਖ ਕੇ ਤੋਲ ਰਹੇ ਹੋਣਗੇ। ਤੁਹਾਡੀ ਆਤਮਿਕਤਾ, ਤੁਹਾਡੀ ਪਵਿੱਤਰਤਾ ਹੀ ਪਰਮੇਸ਼ਵਰ ਦੀ ਨਜ਼ਰ ਦੇ ਵਿੱਚ ਸ਼ਾਇਦ ਹਲਕੀ ਹੋਵੇਗੀ। ਜੇ ਹਲਕੀ ਹੋਈ ਹੈ ਤਾਂ ਪਰਮੇਸ਼ਵਰ ਦੀ ਮਰਜ਼ੀ ਮੁਤਾਬਿਕ ਤੁਸੀਂ ਜੀ ਨਹੀਂ ਰਹੇ। ਜੇ ਪਰਮੇਸ਼ਵਰ ਦੀ ਇੱਛਾ ਅਨੁਸਾਰ ਨਹੀਂ ਜੀ ਰਹੇ ਹੋ, ਪਰਮੇਸ਼ਵਰ ਕਹਿਣਗੇ ਬਸ ਮੈਂ ਸਜ਼ਾ ਦੇਣ ਜਾ ਰਿਹਾ ਹਾਂ। ਜੇ ਇਸ ਤਰ੍ਹਾਂ ਕਹਿਣਗੇ ਸਾਡਾ ਕੀ ਬਣੇਗਾ? ਬੈਲਸ਼ੈਸ਼ਰ, ਉਹਦਾ ਕੀ ਹੋਇਆ ਜਾਣਦੇ ਹੋ? ਦਾਨੀਅਲ ਨੇ ਆ ਕੇ ਕਹਿਤਾ ਤੇਰਾ ਕੰਮ ਹੋ ਗਿਆ, ਪਰਮੇਸ਼ਵਰ ਨੇ ਤੁਹਾਡਾ ਹਿਸਾਬ ਸੈਟਲ ਕਰਤਾ ਹੈ। ਇੱਕ ਪਾਸੇ ਤੁਹਾਡਾ ਜੀਵਨ ਖਰਾਬ ਹੋ ਗਿਆ, ਤੇਰਾ ਰਾਜ ਖੋਹ ਲਿਆ ਗਿਆ ਅਤੇ ਹੁਣ ਤੂੰ ਨਹੀਂ ਰਹੇਗਾ, ਖਤਮ ਹੋ ਗਿਆ। ਜੇ ਇਸ ਤਰ੍ਹਾਂ ਕਿਹਾ ਸੀ ਤਾਂ ਉਸਨੇ ਪਸ਼ਚਾਤਾਪ ਕਰਨਾ ਸੀ। ਦਾਨੀਅਲ, ਦੱਸੋ ਮੈਂ ਕੀ ਕਰਾਂ? ਸੱਚਮੁੱਚ ਮੈਂ ਪਾਪਮਈ ਕੰਮ ਕੀਤੇ ਆ। ਪਰਮੇਸ਼ਵਰ ਦੀ ਸਜ਼ਾ ਤੋਂ ਬਚਣਾ ਚਾਹੁੰਦਾ ਹੈ, ਦੱਸੋ ਮੈਂ ਕੀ ਕਰਾਂ? ਜੇ ਪੁੱਛਦਾ ਤਾਂ ਵਧੀਆ ਹੁੰਦਾ। ਜਦੋਂ ਸਭ ਕੁਝ ਸਾਫ਼-ਸਾਫ਼ ਕਹਿ ਦਿੱਤਾ ਗਿਆ ਅਤੇ ਬੈਲਸ਼ੈਸ਼ਰ ਕਹਿ ਰਿਹਾ ਹੈ, ਇਸ ਦਾਨੀਅਲ ਦਾ ਸਨਮਾਨ ਕਰੋ, ਇਸ ਨੂੰ ਬੈਂਜਨੀ ਰੰਗ ਦੇ ਕੱਪੜੇ ਪਾਓ। ਸਭ ਕੁਝ ਸਾਫ਼-ਸਾਫ਼ ਕਹਿ ਦਿੱਤਾ ਹੈ। ਕੀ ਫਾਇਦਾ ਸਭ ਕੁਝ ਸਾਫ਼-ਸਾਫ਼ ਕਹਿ ਦਿੱਤਾ ਹੈ ਅਤੇ ਹੁਣ ਮੈਂ ਜਾ ਰਿਹਾ ਹਾਂ ਕਹਿ ਰਿਹਾ ਹਾਂ। ਇਹਦਾ ਕੋਈ ਅਰਥ ਹੈ? ਅਠਾਈਵਾਂ ਵਚਨ, ਤਦ ਬੈਲਸ਼ੈਸ਼ਰ ਨੇ ਆਗਿਆ ਦਿੱਤੀ ਅਤੇ ਦਾਨੀਅਲ ਨੂੰ ਬੈਂਜਨੀ ਰੰਗ ਦੇ ਕੱਪੜੇ ਅਤੇ ਉਹਦੇ ਗਲੇ 'ਚ ਸੋਨੇ ਦੀ ਚੈਨ ਪਾ ਦਿੱਤੀ ਗਈ ਅਤੇ ਉਹਦੇ ਢੰਡੋਰੀਆਂ ਨੇ ਉਸ ਦੇ ਬਾਰੇ ਕਿਹਾ ਕਿ ਰਾਜ ਦੇ ਵਿੱਚ ਤੀਸਰਾ ਦਾਨੀਅਲ ਹੀ ਰਾਜ ਕਰੇਗਾ। ਸੇਮ ਨਾਈਟ, ਉਸੇ ਦਿਨ ਕਸਦੀਆਂ ਦਾ ਰਾਜਾ ਬੈਲਸ਼ੈਸ਼ਰ ਮਾਰ ਦਿੱਤਾ ਗਿਆ, ਹੱਤਿਆ ਕਰ ਦਿੱਤੀ। ਦੁਸ਼ਮਣ ਆ ਗਿਆ, ਇੱਕਦਮ ਤੋਂ ਹੀ ਦੁਸ਼ਮਣ ਆ ਗਿਆ। ਇਸ ਦਾ ਕਾਰਨ ਕੀ ਸੀ? ਪਰਮੇਸ਼ਵਰ ਨੇ ਉਸ ਨੂੰ ਤੋਲਿਆ, ਉਹ ਹਲਕਾ ਪਾਇਆ ਗਿਆ। ਪਰਮੇਸ਼ਵਰ ਉਹਦੇ ਪਾਪਮਈ ਕੰਮਾਂ ਨੂੰ ਵੇਖ ਕੇ ਸਹਿਣ ਨਾ ਕਰ ਸਕਿਆ। ਅਕਾਊਂਟ ਸੈਟਲ ਕਰ ਦਿੱਤਾ। ਉਸੇ ਰਾਤ ਬੈਲਸ਼ੈਸ਼ਰ ਮਾਰਿਆ ਗਿਆ। ਭੈਣੋ ਅਤੇ ਭਰਾਵੋ, ਅੱਜ ਮੈਂ ਤੁਹਾਨੂੰ ਬੇਨਤੀ ਕਰ ਰਿਹਾ ਹਾਂ, ਇਹ ਦੇਹ ਪਰਮੇਸ਼ਵਰ ਦਾ ਮੰਦਿਰ ਹੈ। ਜੇ ਇਸ ਨੂੰ ਨਾਸ਼ ਕਰੋਗੇ ਅਤੇ ਬਰਬਾਦ ਕਰੋਗੇ ਤਾਂ ਤੁਸੀਂ ਆਪਣੀਆਂ ਅੱਖਾਂ ਨੂੰ ਭੈੜੀਆਂ ਚੀਜ਼ਾਂ ਵੇਖ ਕੇ ਨਾਸ਼ ਨਾ ਕਰੋ। ਆਪਣੇ ਮੂੰਹ ਨੂੰ ਵਿਅਰਥ ਦੀਆਂ ਗੱਲਾਂ ਤੋਂ ਅਤੇ ਝੂਠ ਬੋਲ ਕੇ ਨਾਸ਼ ਨਾ ਕਰੋ। ਆਪਣੇ ਸਰੀਰ ਨੂੰ ਪਾਪਮਈ ਬॉयਫ੍ਰੈਂਡ ਗਰਲਫ੍ਰੈਂਡ ਦੇ ਪਾਪ ਦੇ ਨਾਲ।
ਪੈਸੇ ਲਈ, ਪ੍ਰਮੋਸ਼ਨ ਲਈ ਆਪਣੇ ਸਰੀਰ ਨੂੰ ਨਾਸ਼ ਨਾ ਕਰੋ, ਦਾਅ ਤੇ ਨਾ ਲਾਓ, ਗੰਦਾ ਨਾ ਕਰੋ। ਤੁਹਾਡਾ ਸਰੀਰ ਪਰਮੇਸ਼ਵਰ ਦਾ ਮੰਦਰ ਹੈ। ਜੇ ਇਸ ਨੂੰ ਨਾਸ਼ ਕਰੋਗੇ ਤਾਂ ਪਰਮੇਸ਼ਵਰ ਸਜ਼ਾ ਦੇਵੇਗਾ। ਜੇ ਸਜ਼ਾ ਅੱਜ ਹੀ ਦਿੱਤੀ ਤਾਂ ਕੱਲ੍ਹ ਤੱਕ ਤੁਸੀਂ ਜ਼ਿੰਦਾ ਨਾ ਰਹਿ ਸਕੋਗੇ। ਬੈਲਸ਼ੈਸ਼ਰ ਨਬੂਕਦਨੇਜ਼ਰ ਦਾ ਪੁੱਤਰ ਸੀ। ਉਹ ਜਿਸ ਸ਼ਾਸਨ ਤੇ ਰਾਜ ਕਰ ਰਿਹਾ ਸੀ, ਉਹ ਬਾਬਲ ਦਾ ਰਾਜ ਸੀ। ਉਸ ਦਿਨ ਇਸ ਧਰਤੀ ਤੇ ਬਾਬਲ ਦਾ ਸਾਮਰਾਜ ਸਾਰੇ ਇਲਾਕਿਆਂ 'ਚੋਂ ਤਾਕਤਵਰ ਇੱਕ ਰਾਜ ਸੀ। ਬਾਬਲ ਤੇ ਰਾਜ ਕਰਨ ਵਾਲਾ ਕੀ ਅਖਵਾਉਂਦਾ ਸੀ, ਜਾਣਦੇ ਹੋ? ਪੂਰੀ ਦੁਨੀਆ ਤੇ ਰਾਜ ਕਰਨ ਵਾਲਾ ਰਾਜ ਅਖਵਾਉਂਦਾ ਸੀ। ਐਸੇ ਮਸ਼ਹੂਰ ਵਿਅਕਤੀ ਨੂੰ ਪਰਮੇਸ਼ਵਰ ਨੇ ਇੱਕ ਹੀ ਰਾਤ 'ਚ ਮਾਰ ਸੁੱਟਿਆ। ਜੇਕਰ ਪਰਮੇਸ਼ਵਰ ਸਜ਼ਾ ਦੇਣ ਦੇ ਲਈ ਫੈਸਲਾ ਕਰ ਲੈਣ ਤਾਂ ਕੌਣ ਜ਼ਿੰਦਾ ਬਚੇਗਾ? ਅਤੇ ਸਾਡਾ ਪਰਮੇਸ਼ਵਰ ਸਾਨੂੰ ਸਜ਼ਾ ਦੇਣੀ ਨਹੀਂ ਚਾਹੁੰਦਾ, ਬਲਕਿ ਸਾਨੂੰ ਪੂਰਨ ਤੌਰ ਤੇ ਮਾਫ ਕਰਨਾ ਚਾਹੁੰਦਾ ਹੈ। ਅੱਜ ਤੁਸੀਂ ਕਿੰਨੇ ਵੀ ਵੱਡੇ ਪਾਪੀ ਹੋ, ਚਾਹੇ ਤੁਸੀਂ ਅੱਜ ਆਪਣੇ ਸਰੀਰ ਨੂੰ ਸ਼ਰਾਬ ਜਾਂ ਫਿਰ ਡਰੱਗਸ ਦੇ ਨਾਲ ਨਾਸ਼ ਕਰ ਚੁੱਕੇ ਹੋ ਅਤੇ ਆਪਣੇ ਜੀਵਨ 'ਚ ਬਹੁਤ ਹੀ ਪਰੇਸ਼ਾਨ ਹੋ, ਅੱਜ ਪਰਮੇਸ਼ਵਰ ਤੁਹਾਨੂੰ ਮਾਫ ਕਰਨਾ ਚਾਹੁੰਦਾ ਹੈ। ਮਾਫੀ ਮੰਗ ਕੇ ਇਹਨਾਂ ਬੁਰੀਆਂ ਗੱਲਾਂ ਤੇ ਜਿੱਤ ਪਾ ਕੇ ਚੰਗਾ ਜੀਵਨ ਜੀਣ ਦੇ ਲਈ ਕੀ ਤੁਸੀਂ ਤਿਆਰ ਹੋ? ਤਾਂ ਫਿਰ ਅੱਜ ਫੈਸਲਾ ਕਰਕੇ ਮੇਰੇ ਨਾਲ ਪ੍ਰਾਰਥਨਾ ਕਰੋਗੇ? ਪਿਤਾ ਪਰਮੇਸ਼ਵਰ, ਅੱਜ ਜਿੰਨੇ ਵੀ ਲੋਕ ਇੱਕ ਨਵਾਂ ਫੈਸਲਾ ਕਰਕੇ ਤੁਹਾਡੀ ਇੱਛਾ ਅਨੁਸਾਰ ਜੀਣਾ ਚਾਹੁੰਦੇ ਆ, ਇਹਨਾਂ ਸਭ ਦੀ ਮਦਦ ਕਰ ਦਿਓ। ਕੋਈ ਵੀ ਪਿੱਛੇ ਮੁੜ ਕੇ ਨਾ ਵੇਖੇ ਪਿਤਾ, ਕੋਈ ਵੀ ਆਪਣੇ ਪੁਰਾਣੇ ਜੀਵਨ ਦੇ ਵੱਲ ਨਾ ਜਾਵੇ, ਕੋਈ ਵੀ ਆਪਣੇ ਪੁਰਾਣੇ ਅਤੇ ਗੰਦੇ ਜੀਵਨ ਨੂੰ ਪੂਰੇ ਤਰੀਕੇ ਨਾਲ ਛੱਡ ਕੇ ਹਰ ਬੋਝ ਨੂੰ ਅਤੇ ਹਰ ਚਿੰਤਾ ਤੁਹਾਨੂੰ ਦੇ ਕੇ ਪਿਤਾ, ਮੇਰਾ ਪਰਮੇਸ਼ਵਰ ਮੇਰੇ ਨਾਲ ਹੈ। ਮੈਂ ਹੌਸਲੇ ਨਾਲ ਅੱਗੇ ਵਧ ਸਕਦਾ ਹਾਂ। ਕੋਈ ਵੀ ਨੁਕਸਾਨ ਮੇਰਾ ਕੁਝ ਵੀ ਨਹੀਂ ਕਰ ਸਕਦਾ, ਕਿਉਂਕਿ ਸਾਰੀ ਦੁਨੀਆ ਦਾ ਰਚੇਤਾ ਮੇਰਾ ਪਿਤਾ ਹੈ, ਮੇਰੇ ਨਾਲ ਹੈ। ਐਸੇ ਵਿਸ਼ਵਾਸ ਅਤੇ ਭਰੋਸੇ ਦੇ ਨਾਲ ਪਿਤਾ, ਹਰ ਇੱਕ ਜਣਾ ਜੀ ਸਕੇ, ਸ਼ਾਂਤੀ ਨਾਲ ਜੀ ਸਕੇ, ਕਿਰਪਾ ਕਰ ਦਿਓ। ਪਵਿੱਤਰ ਜੀਵਨ ਜੀਣ ਦੇ ਲਈ ਮਦਦ ਕਰ ਦਿਓ। ਸੇਵਕਾਈ 'ਚ ਹਿੱਸਾ ਲੈ ਸਕੇ, ਮਦਦ ਕਰ ਦਿਓ। ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।
Address: Calvary, post box number thirty, Kukatpally, Hyderabad seventy two.